ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਹੈ ਜੀ, ਸਨ ਆਫ ਨਰੈਣ ਦਾ ਜੀ। ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਹਾਂ, ਜੋ ਕਿ ਮੈਂ ਇੱਕ ਦੁਕਾਨ ਦੀਪਕ ਕੁਮਾਰ ਅਰੋੜਾ ਤੋਂ ਖਰੀਦੀ ਸੀਗੀ। ਉਹ ਦੁਕਾਨ ਮੈਨੇ 2 ਸਾਲ ਤੋਂ ਖਰੀਦੀ ਹੋਈ ਹੈ। ਉਸ ਦਾ ਮਾਣਯੋਗ ਅਦਾਲਤ ਵਿੱਚ ਜੋ ਕਿ ਕੇਸ ਚੱਲ ਰਿਹਾ ਸੀ, ਉਸ ਦੀ ਸਟੇ ਮੇਰੇ ਹੱਕ ਵਿੱਚ ਹੋ ਗਈ ਸੀ। ਖੋਸਲਾ ਪਰਿਵਾਰ ਨੇ ਜੀ ਮਿਤੀ 18/6/2025 ਨੂੰ ਦੁਕਾਨ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਦੁਕਾਨ ਦਾ ਮਾਣਯੋਗ ਅਦਾਲਤ ਵਿੱਚ ਕੇਸ ਚੱਲ ਰਿਹਾ, ਉਸ ਦੀ ਸਟੇ ਸਾਡੇ ਹੱਕ ਵਿੱਚ, ਸਮਾਨ ਸਾਡਾ ਮੌਜੂਦ ਹੈ, ਸਮਾਨ ਮੌਜੂਦ ਹੈ ਜੀ।
ਕੀ ਕੀ ਇਹ ਤੁਹਾਡੇ ਕੋਲੇ ਲਿਖਤੀ ਕੀ ਕਾਗਜ਼ਾਤ ਨੇ ਤੁਹਾਡੇ ਕੋਲੇ?
ਲਿਖਤੀ ਸਾਡੇ ਕੋਲੇ ਦੁਕਾਨ ਦੇ ਕਾਗਜ਼।
ਦਿਖਾਓ।
ਆਹ ਲਓ ਜੀ, ਆਹ ਤੁਹਾਨੂੰ ਮੈਂ ਦਿਖਾਨਾ ਜੀ ਕਾਗਜ਼ਾਤ। ਉਸ ਦੀ ਆਹ ਸਟੇ ਆ ਗਈ ਦੁਕਾਨ ਦੀ, ਜੋ ਮਾਣਯੋਗ ਅਦਾਲਤ ਵੱਲੋਂ ਸਾਡੇ ਹੱਕ ਵਿੱਚ ਕੀਤੀ ਗਈ ਹੈ। ਦੀਪਕ ਕੁਮਾਰ ਅਰੋੜਾ ਜੀ ਨੇ ਮੇਰੇ ਨਾਮ 99 ਸਾਲੀ ਲੀਜ਼ ਲਿਖਾ ਦਿੱਤੀ ਸੀ, ਜੋ ਕਿ ਉਹਨਾਂ ਨੇ ਜੋ ਖੋਸਲਾ ਪਰਿਵਾਰ ਤੋਂ ਦੁਕਾਨ ਖਰੀਦੀ ਸੀ, ਉਸ ਦੀ ਵੀ ਲੀਜ਼ ਮੈਨੂੰ ਨਾਲ ਦੇ ਦਿੱਤੀ ਸੀ।
ਕਿੰਨੇ ਕਿੰਨੇ ਚ ਸੌਦਾ ਹੋਇਆ ਸੀ ਤੁਹਾਡਾ?
ਇਹ ਮੇਰਾ ਜੀ ਉਹਨਾਂ ਨਾਲ 25 ਲੱਖ ਰੁਪਏ 'ਚ ਸੌਦਾ ਹੋਇਆ ਸੀ ਦੁਕਾਨ ਦਾ। 20 ਲੱਖ ਮੈਂ ਦੀਪਕ ਕੁਮਾਰ ਅਰੋੜਾ ਨੂੰ ਦੇ ਦਿੱਤਾ ਸੀ। 5 ਲੱਖ ਕਹਿਤਾ ਸੀਗਾ ਜੀ ਉਹਨਾਂ ਨੂੰ ਵੀ ਅਸੀਂ ਤੁਹਾਨੂੰ 6 ਮਹੀਨੇ ਬਾਅਦ ਜਾਂ ਸਾਲ ਬਾਅਦ ਦਵਾਂਗੇ। ਇਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਦੁਕਾਨ ਵਰਤੋ, ਆਪਣਾ ਕਾਰੋਬਾਰ ਕਰੋ, ਮੈਨੂੰ ਕਾਰੋਬਾਰ ਕਰਕੇ ਮੈਨੂੰ ਪੈਸੇ ਦੇ ਦਿਓ। ਦੁਕਾਨ ਦੇ ਵਿੱਚ ਸਾਡਾ ਜੀ ਬਿਜਲੀ ਦਾ ਸਮਾਨ ਆ, ਜੋ ਕਿ ਲਾਈਟ ਸਾਊਂਡ ਦਾ ਮੌਜੂਦ ਹੈ।
ਕਿੰਨਾ ਚਿਰ ਤੋਂ ਹੈ ਤੁਹਾਡਾ ਉਸ ਦੁਕਾਨ ਦਾ ਕਬਜ਼ਾ, ਕਿੰਨਾ ਟਾਈਮ ਤੋਂ ਤੁਹਾਡੇ ਕੋਲ?
ਦੁਕਾਨ ਦਾ ਕਬਜ਼ਾ ਸਾਡੇ ਕੋਲ 2 ਸਾਲ ਤੋਂ ਹੈ ਜੀ। ਦੁਕਾਨ ਤੇ ਸਾਡਾ ਸਮਾਨ ਵੀ ਪਿਆ ਜੀ ਸਾਰਾ।
ਜਿਹੜੇ ਕੇਸ ਦੀ ਗੱਲ ਕਰ ਰਹੇ ਹੋ, ਇਹ ਕਦੋਂ ਤੋਂ ਚੱਲ ਰਿਹਾ ਹੈਗਾ?
ਇਹ ਕੇਸ 2 ਸਾਲਾਂ ਤੋਂ ਚੱਲ ਰਿਹਾ ਜੀ। ਇਹਨੂੰ 2 ਸਾਲ ਹੋ ਗਏ, ਕੋਰਟ ਨੇ ਆਪਣੇ ਹੱਕ ਵਿੱਚ ਕਰਤਾ ਸੀਗਾ ਜੀ।
ਹੁਣ ਕੀ ਮਸਲਾ ਹੋਇਆ?
ਹੁਣ ਮਸਲਾ ਇਹ ਹੋਇਆ ਜੀ, ਮਿਤੀ ਇਹਨਾਂ ਨੇ 18 ਤਰੀਕ ਦੀ ਰਾਤ ਨੂੰ ਦੁਕਾਨ ਤੇ ਜਿੰਦੇ ਤੋੜ ਕੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਕਿਹਨਾਂ ਨੇ?
ਖੋਸਲਾ ਪਰਿਵਾਰ ਨੇ ਜੀ। ਮਾਣਯੋਗ ਅਦਾਲਤ ਦੀ ਸ਼ਰੇਆਮ ਉਲੰਘਣਾ ਹੈ ਜੀ।
ਖੋਸਲਾ ਪਰਿਵਾਰ ਵਿੱਚ ਕੌਣ ਕੌਣ ਆਏ ਜਦੋਂ ਜਿੰਦਾ ਤੋੜਨ ਲਈ?
ਖੋਸਲਾ ਪਰਿਵਾਰ ਦੇ ਵਿੱਚ ਜੀ ਸਚਿਨ ਖੋਸਲਾ, ਨਿਤਿਨ ਖੋਸਲਾ ਜੀ, ਨਾਲ ਤਿੰਨ ਅਣਪਛਾਤੀ ਬੰਦੇ ਆ ਜੀ ਨਾਲ।
ਕਾਹਦੇ ਨਾਲ ਕੱਟੀ ਦੀ ਕੋਸ਼ਿਸ਼?
ਪਹਿਲਾਂ ਜੀ ਉਹਨਾਂ ਨੇ ਚਾਬੀਆਂ ਨਾਲ ਲਾ ਲਾ ਕੇ ਦੇਖੀ ਸ਼ਟਰ ਨੂੰ, ਉਹਦੇ ਨਾਲ ਤਾਲਾ ਖੁੱਲਿਆ ਨਹੀਂ ਜੀ। ਉਸ ਤੋਂ ਬਾਅਦ ਉਹਨਾਂ ਨੇ ਛੈਣੀ ਥੋੜ੍ਹਾ ਖੜਕਾਇਆ, ਫੇਰ ਨਹੀਂ ਖੁੱਲਿਆ ਜੀ। ਫਿਰ ਉਹ ਕੱਟਣ ਨਾਲ ਜਿੰਦੇ ਕੱਟੇ ਗਏ ਜੀ।
ਉਹਦੀ ਕੋਈ ਤੁਹਾਡੇ ਕੋਲੇ ਪੁਖਤਾ ਸਬੂਤ ਹੈ?
ਹਾਂਜੀ।
ਕੀ ਹੈਗਾ ਤੁਹਾਡੇ ਕੋਲੇ?
ਉਸ ਦੀ ਸੀਸੀਟੀਵੀ ਫੁਟੇਜ ਪੂਰੀ ਸਾਡੇ ਕੋਲ ਮੌਜੂਦ ਹੈ ਜੀ। ਹਾਂਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
19 ਤਰੀਕ ਨੂੰ ਅਸੀਂ ਜੀ ਪੁਲਿਸ ਕੰਪਲੇਂਟ ਵੀ ਕਰੀ ਜੀ, ਉਸ ਤੇ ਜੀ ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਮੰਗ?
ਕਹਿਣਾ ਅਸੀਂ ਇਹ ਚਾਹੁੰਦੇ ਜੀ, ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜੋ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਵੇ ਜੀ।
ਜਿਹੜੀ ਘਟਨਾ ਹੋਈ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਜੀ? ਜਿਵੇਂ ਜਦੋਂ ਰਾਤ ਨੂੰ ਉਹਨਾਂ ਨੇ ਕੁਝ ਕਰਿਆ, ਕਿਵੇਂ ਤੁਹਾਨੂੰ ਪਤਾ ਲੱਗਿਆ?
ਸਾਨੂੰ ਜੀ ਸਵੇਰੇ ਪਤਾ ਲੱਗਿਆ ਜੀ ਉਸ ਬਾਰੇ। ਸਵੇਰੇ ਸਾਨੂੰ ਕਿਸੇ ਦੁਕਾਨਦਾਰ ਨੇ ਫੋਨ ਕਰਿਆ ਵੀ ਤੁਹਾਡੀ ਦੁਕਾਨ ਨਾਲ ਛੇੜਛਾੜੀ ਹੋਈ ਹੈ ਰਾਤ ਨੂੰ। ਅਸੀਂ ਜਾ ਕੇ ਸੀਸੀਟੀਵੀ ਫੁਟੇਜ ਚੈੱਕ ਕਰੀਆਂ, ਜੋ ਕਿ ਉਹਨਾਂ ਨੇ ਦੁਕਾਨਦਾਰ ਦੀ ਸੀਸੀਟੀਵੀ ਫੁਟੇਜ ਡਿਲੀਟ ਕਰਾ ਦਿੱਤੀਆਂ। ਇੱਕੋ ਦੁਕਾਨਦਾਰ ਨੇ ਸਾਨੂੰ ਫੋਨ ਕਰਿਆ ਵੀ ਆਪਣੀ ਸੀਸੀਟੀਵੀ ਆ ਕੇ ਲੈ ਜਾਓ।
ਡਿਲੀਟ ਕਿਉਂ ਕਰਾਉਣਾ ਚਾਹੁੰਦੇ ਸੀ?
ਡਿਲੀਟ ਤਾਂ ਕਰਾਈ, ਸਬੂਤ ਸਾਡੇ ਕੋਲੇ ਸੀਸੀਟੀਵੀ ਫੋਟੋ ਸਾਡਾ ਉੱਡ ਜਾਵੇ ਜੀ, ਸਬੂਤ ਖਤਮ ਹੋ ਜੇ। ਉਹ ਜੋ ਕਿ ਸਬੂਤ ਸਾਡੇ ਹੱਥ ਲੱਗ ਚੁੱਕਿਆ।
ਜਿਵੇਂ ਤੁਸੀਂ ਆਖਿਆ ਵੀ ਅਸੀਂ 2 ਸਾਲ ਪਹਿਲਾਂ ਅਰੋੜਾ ਜੀ ਤੋਂ ਲਈ ਸੀ, ਤੇ ਤੁਸੀਂ ਫਿਰ ਆਖਿਆ ਵੀ ਉਹ ਤੇ ਕੇਸ ਚੱਲਦਾ, ਉਹ ਕੇਸ ਕਿਹਨੇ ਕਰਿਆ ਗਾ?
ਹਾਂਜੀ, ਹਾਂਜੀ, ਦੁਕਾਨ ਜੀ। ਕੇਸ ਆਪਾਂ ਨੇ ਕਰਿਆ ਸੀ ਉਸ ਤੋਂ ਬਾਅਦ ਜੀ, ਜਦੋਂ ਕੇਸ ਇਸ ਸੰਬੰਧ 'ਚ ਕਰਿਆ ਸੀ, ਉਹਨਾਂ ਦੀਆਂ ਜਨਾਨੀਆਂ ਸਾਨੂੰ ਦੁਕਾਨ ਤੇ ਆ ਕੇ ਤੰਗ ਪਰੇਸ਼ਾਨ ਕਰਦੀਆਂ, ਧਮਕਾਉਂਦੀਆਂ ਜੀ।
ਕੀ ਸੰਬੰਧ 'ਚ ਕਰਿਆ ਸੀ?
ਕੀ ਕਹਿੰਦੇ ਸੀ ਉਹ?
ਉਹ ਕਹਿੰਦੇ ਸੀ ਦੁਕਾਨ ਬੰਦ ਕਰੋ, ਸਾਡੀ ਹੈ, ਸਾਡੀ ਹੈ। ਅਸੀਂ ਫਿਰ ਦੀਪਕ ਕੁਮਾਰ ਅਰੋੜਾ ਨੂੰ ਉੱਥੇ ਮੌਕੇ ਤੇ ਹੀ ਬੁਲਾਇਆ ਵੀ ਤੁਸੀਂ ਗੱਲ ਕਰੋ, ਸਾਡਾ ਇਹਨਾਂ ਨਾਲ ਕੋਈ ਸੰਬੰਧ ਨਹੀਂ, ਦੁਕਾਨ ਤੁਸੀਂ ਵੇਚੀ ਹੈ ਸਾਨੂੰ।
ਫਿਰ ਉਸ ਟਾਈਮ ਕੀ ਘਟਨਾ ਹੋਈ?
ਉਸ ਟਾਈਮ ਜੀ ਉਹਨਾਂ ਨੇ ਜੀ ਨਜਾਇਜ਼ ਕਬਜ਼ਾ ਕਰਨ ਦੀ ਫਿਰ ਕੋਸ਼ਿਸ਼ ਕੀਤੀ। ਫਿਰ ਅਸੀਂ ਮਾਣਯੋਗ ਅਦਾਲਤ ਵਿੱਚ ਸ਼ਾਮਿਲ ਹੋਏ, ਉਹਨਾਂ ਨੇ ਸਾਡੇ ਹੱਕ 'ਚ ਸਟੇ ਕਰ ਦਿੱਤੀ। ਫਿਰ ਦੁਕਾਨ ਤੇ ਤਾਲਾ ਵੀ ਅਸੀਂ ਆਪਣਾ ਲਗਾਇਆ, ਸਮਾਨ ਵੀ ਸਾਡਾ ਮੌਜੂਦ ਸੀ। ਫਿਰ ਅਸੀਂ ਉਹਨੂੰ ਰਾਤ ਬਰਾਤੇ ਵਰਤੇ ਲਈ, ਸਾਡੇ ਕਾਰੋਬਾਰ ਇਹੋ ਜਿਹੇ ਨੇ, ਕਦੇ ਰਾਤ ਨੂੰ 2 ਵਜੇ ਵੀ ਖੋਲ੍ਹਣੀ, 1 ਵਜੇ ਵੀ ਖੋਲ੍ਹਣੀ, ਸਵੇਰੇ ਵੀ ਖੋਲ੍ਹਣੀ ਜੀ।
ਕੀ ਕਾਰੋਬਾਰ ਆ ਤੁਹਾਡਾ?
ਆਪਣਾ ਲਾਈਟ ਸਾਊਂਡ ਦਾ ਕਾਰੋਬਾਰ ਹੈ ਜੀ, ਆਪਣਾ ਬਿਜਲੀ ਦਾ ਲੜੀਆਂ ਦਾ ਸਮਾਨ ਮੌਜੂਦ ਹੈ ਜੀ ਉੱਥੇ।
ਅਰੋੜਾ ਜੀ, ਇਹ ਕਹਿ ਰਹੇ ਨੇ ਵੀ ਤੁਹਾਡੇ ਤੋਂ ਜਿਹੜੀ ਇਹ ਦੁਕਾਨ ਹੈ ਇਹ ਖਰੀਦੀ ਸੀ, ਕਦੋਂ ਖਰੀਦੀ ਸੀ ਇਹਨਾਂ ਨੇ ਦੁਕਾਨ ਤੇ ਤੁਸੀਂ ਉਹਨਾਂ ਤੋਂ ਕਦੋਂ ਖਰੀਦੀ ਸੀ, ਜਿਹੜੀ ਖੋਸਲਾ ਫੈਮਿਲੀ ਹੈ?
ਇਹ ਅੱਜ ਤੋਂ ਸਵਾ ਕੁ 2 ਸਾਲ ਪਹਿਲਾਂ ਜੀ ਮੈਂ ਖੋਸਲਾ ਪਰਿਵਾਰ ਤੋਂ 20 ਲੱਖ 'ਚ ਦੁਕਾਨ ਖਰੀਦੀ ਸੀ ਜੀ। ਉਸ ਤੋਂ 3-4 ਮਹੀਨੇ ਬਾਅਦ ਮੈਂ ਇਹਨਾਂ ਨੂੰ ਦੁਕਾਨ 20 ਲੱਖ ਰੁਪਏ ਵਿੱਚ, 25 ਲੱਖ ਰੁਪਏ ਵਿੱਚ ਸੇਲ ਕਰ ਦਿੱਤੀ ਸੀ ਜੀ।
ਤੇ ਉਸ ਤੋਂ ਬਾਅਦ ਜਿਹੜੀ ਤੁਹਾਡੇ ਕੋਲ ਜਦੋਂ ਖੋਸਲਾ ਪਰਿਵਾਰ ਤੋਂ ਤੁਸੀਂ ਦੁਕਾਨ ਲਈ, ਤੁਹਾਨੂੰ ਉਹਨਾਂ ਨੇ ਲਿਖਤੀ ਕੀ ਦਿੱਤਾ ਸੀ, ਕੀ ਡਾਕੂਮੈਂਟ?
ਲਿਖਤੀ ਸਰ ਮੇਰੇ ਕੋਲ ਅਸਟਾਮ ਕਰਵਾਏ ਸੀ ਜੀ ਨੋਟਰੀ ਤੋਂ। ਉਹ ਇੱਥੇ ਲਿਖਤ ਮੌਜੂਦ ਹੈ ਜੀ।
ਤੇ ਜਿਹੜੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹ ਦੁਕਾਨ ਆ ਤੁਸੀਂ ਇਹਨਾਂ ਨੂੰ ਸੇਲ ਕੀਤੀ ਸੀ ਤੇ ਹੁਣ ਜਿਹੜੇ ਉਹਨਾਂ ਨੇ ਤਾਲੇ ਕੱਟ ਕੇ ਆਪਦੇ ਲਾਏ ਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
ਇਹ ਬਿਲਕੁਲ ਜੀ ਧੱਕਾ ਹੈ ਜੀ, ਮਾਣਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਹੈ ਜੀ ਸਰੇਆਮ। ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਤੁਹਾਨੂੰ ਕਿਉਂ ਲੱਗਦਾ ਪੁਲਿਸ ਨੇ ਕਿਉਂ ਕਾਰਵਾਈ ਨਹੀਂ ਕੀਤੀ, ਨਹੀਂ ਕਾਰਵਾਈ?
ਇਹਨਾਂ ਨੇ ਜੀ ਲਿਖਤੀ ਕੰਪਲੇਂਟਾਂ ਦਿੱਤੀਆਂ ਸੀ, ਪਰ ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਹੀ ਨਹੀਂ ਜੀ।
ਲਿਖਤੀ ਜਿਹੜੀ, ਜੇ ਤੁਹਾਡੇ ਨਾਲ ਗੱਲ ਕਰੀਏ, ਲਿਖਤੀ ਜਿਹੜੀ ਕੰਪਲੇਂਟ ਹੈ ਉਹਦੀ ਤੁਹਾਡੇ ਕੋਲ ਕਾਪੀ ਵਗੈਰਾ ਹੈਗੀ ਹੈ ਰੱਖੀ?
ਹਾਂਜੀ, ਮੌਜੂਦ ਹੈ ਜੀ ਕਾਪੀ।
ਉਹਦੇ ਤੁਸੀਂ ਉੱਥੇ ਨੰਬਰ ਲਵਾਇਆ ਸੀ?
ਹਾਂਜੀ, ਹਾਂਜੀ, ਨੰਬਰ ਲਵਾਇਆ ਸੀ ਜੀ।
ਉਹ ਵੀ ਸਾਨੂੰ ਦਿਖਾਓ, ਕਿਹੜਾ ਨੰਬਰ ਲਵਾਇਆ ਸੀ ਤੁਸੀਂ ਨੇ ਲਿਖਤੀ।
ਆਹ ਸੀ ਜੀ ਉਹਦੀ ਲਿਖਤੀ ਕਾਪੀ ਦੀ ਫੋਟੋ ਸਟੇਟ ਜੀ, ਆਹ ਲਓ ਜੀ।
ਨੰਬਰ ਕਿੱਥੇ ਲੱਗਿਆ ਹੋਇਆ ਜੀ?
ਇਹ ਦਿੱਤੀ ਸੀਗੀ ਜੀ, ਇਸ ਦੀ ਸਾਨੇ ਫੋਟੋ ਸਟੇਟ ਕਰ ਲਈ ਸੀ ਜੀ। ਨੰਬਰ ਜੀ ਉੱਥੇ ਪਹਿਲਾਂ ਜੀ ਅਸੀਂ ਗਏ ਸੀ ਐਸਐਸਪੀ ਸਾਹਿਬ ਦੇ ਜੀ। ਉਹਨਾਂ ਨੇ ਜੀ ਐਪਲੀਕੇਸ਼ਨ ਜੀ ਭਵਾਨੀਗੜ੍ਹ ਥਾਣਾ ਐਸਐਚਓ ਸਾਹਿਬ ਨੂੰ ਮਾਰਕ ਕਰਤੀ ਸੀ ਜੀ। ਉਸ ਤੋਂ ਬਾਅਦ ਸਾਨੂੰ ਇਹੀ ਐਪਲੀਕੇਸ਼ਨ ਦੁਬਾਰਾ ਭਵਾਨੀਗੜ੍ਹ ਡੀਐਸਪੀ ਸਾਹਿਬ ਨੇ ਦਿੱਤੀ ਜੀ। ਉਸ ਤੋਂ ਬਾਅਦ ਦੋਨੇ ਐਪਲੀਕੇਸ਼ਨ ਕੋਈ ਕਾਰਵਾਈ ਨਹੀਂ ਕੀਤੀ ਜੀ ਹਾਲੇ ਤੱਕ ਜੀ।
ਜਦ ਤੁਸੀਂ ਦੁਬਾਰਾ ਥਾਣੇ ਜਾ ਕੇ ਪੜਤਾਲ ਕੀਤੀ ਇਸ ਚੀਜ਼ ਦੀ?
ਹਾਂਜੀ, ਕੀਤੀ ਸੀ।
ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਜੀ ਹਾਲੇ ਤਾਂ ਆਈ ਨਹੀਂ ਜੀ।
ਇਹ ਭਵਾਨੀਗੜ੍ਹ ਥਾਣੇ ਦੇਣ ਦੀ ਬਜਾਏ ਤੁਸੀਂ ਐਸਐਸਪੀ ਸਾਹਿਬ ਦੇ ਕਿਉਂ ਲੈਣ ਗਏ ਜੀ?
ਜਦੋਂ ਜੀ ਭਵਾਨੀਗੜ੍ਹ ਕੋਈ ਕਾਰਵਾਈ ਨਹੀਂ ਹੁੰਦੀ ਜੀ, ਤਾਂ ਐਸਐਸਪੀ ਸਾਹਿਬ ਦੇ ਦੇਣ ਗਏ ਸੀ ਜੀ।
ਭਵਾਨੀਗੜ੍ਹ ਥਾਣਾ ਤੁਹਾਡੀ ਸੁਣਦੀ ਨਹੀਂ?
ਨਹੀਂ ਸੁਣਦਾ ਜੀ, ਕੋਈ ਕਾਰਵਾਈ ਨਹੀਂ ਹੁੰਦੀ ਇਹ ਮੈਟਰ 'ਚ ਜੀ।
ਠੀਕ ਹੈ।